ਦੋਸਤੋ, ਦੀਵਾਲੀ ਦੇ ਇਸ ਪਵਿੱਤਰ ਮੌਕੇ ਤੇ ਕੌਣ-ਕੌਣ ਮਾਤਾ ਲక్ష్ਮੀ ਨੂੰ ਆਪਣੇ ਘਰ ਦੇ ਵਿੱਚ ਬੁਲਾਉਣਾ ਚਾਹੁੰਦਾ ਹੈ, ਤਾਂ ਸੱਚੇ ਦਿਲ ਨਾਲ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲక్ష్ਮੀ ਜ਼ਰੂਰ ਲਿਖੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡਾ ਸਵਾਗਤ ਹੈ। ਸਾਡੇ ਘਰ ਵਿੱਚ ਮਾਤਾ ਰਾਣੀ ਲਈ ਇੱਕ ਲਾਈਕ ਤਾਂ ਬਣਦਾ ਹੈ। ਦੋਸਤੋ, ਚਾਹੇ ਮਰ ਜਾਣਾ, ਪਰ ਦੀਵਾਲੀ ਦੀ ਪੂਜਾ ਇਹ ਤਿੰਨ ਔਰਤਾਂ ਨੂੰ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਨਾਲ ਹੀ ਅਸੀਂ ਜਾਣਾਂਗੇ ਕਿ ਮਾਤਾ ਰਾਣੀ ਨੂੰ ਇਹ ਤਿੰਨ ਚੀਜ਼ਾਂ ਕਦੇ ਵੀ ਨਹੀਂ ਚੜਾਉਣੀਆਂ ਚਾਹੀਦੀਆਂ। ਦੀਵਾਲੀ ਤੇ ਅਜਿਹੀ ਪੂਜਾ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਘਰ ਵਿੱਚ ਘੋਰ ਪਾਪ ਲੱਗ ਜਾਂਦਾ ਹੈ। ਅਜਿਹੇ ਘਰ ਵਿੱਚ ਮਾਤਾ ਲక్ష్ਮੀ ਕਦੇ ਵੀ ਪ੍ਰਵੇਸ਼ ਨਹੀਂ ਕਰਦੀ। ਮੰਨਿਆ ਜਾਂਦਾ ਹੈ ਕਿ ਦੀਵਾਲੀ ਦੀ ਇਹ ਤਿੰਨ ਚੀਜ਼ਾਂ ਮਾਤਾ ਲక్ష్ਮੀ ਨੂੰ ਕਦੇ ਨਹੀਂ ਚੜਾਉਣੀਆਂ ਚਾਹੀਦੀਆਂ। ਇਸ ਨਾਲ ਘੋਰ ਪਾਪ ਲੱਗਦਾ ਹੈ ਤੇ ਮਾਤਾ ਰਾਣੀ ਨਾਰਾਜ਼ ਹੋ ਜਾਂਦੀ ਹੈ। ਮਾਤਾ ਲక్ష్ਮੀ ਅਜਿਹੀ ਪੂਜਾ ਵਿੱਚ ਕਦੇ ਸ਼ਾਮਲ ਨਹੀਂ ਹੁੰਦੀ। ਦੋਸਤੋ, ਹਰ ਸਾਲ ਕਾਰਤਕ ਅਮਾਵਸਿਆ ਦੀ ਦੀਵਾਲੀ ਮਨਾਈ ਜਾਂਦੀ ਹੈ। ਇਸ ਸਾਲ ਕਾਰਤਕ ਅਮਾਵਸਿਆ ਦੀ ਤਿਥੀ ਵੀਹ ਅਕਤੂਬਰ ਨੂੰ ਦੁਪਹਿਰ ਤਿੰਨ ਚੁਤਾਲੀ ਵਜੇ ਸ਼ੁਰੂ ਹੋਵੇਗੀ ਤੇ ਇਸ ਦਾ ਸਮਾਪਤੀ ਇੱਕੀ ਅਕਤੂਬਰ ਨੂੰ ਪੰਜ ਵੱਜ ਕੇ ਚੁਰੰਜਾ ਮਿੰਟ ਤੇ ਹੋਵੇਗੀ, ਕਿਉਂਕਿ ਦੀਵਾਲੀ ਤੇ ਲక్ష్ਮੀ ਪੂਜਨ ਸੂਰਜ ਡੁੱਬਣ ਤੋਂ ਬਾਅਦ ਕੀਤਾ ਜਾਂਦਾ ਹੈ। ਇਸ ਲਈ ਇਸ ਸਾਲ ਦੀਵਾਲੀ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਤੇ ਕੁਝ ਲੋਕ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮਨਾਉਂਦੇ ਹਨ। ਦੀਵਾਲੀ ਦੇ ਦਿਨ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼ ਅਤੇ ਮਾਤਾ ਲక్ష్ਮੀ ਦੀ ਪੂਜਾ ਕੀਤੀ ਜਾਂਦੀ ਹੈ। ਨਾਲ ਹੀ ਇਸ ਦਿਨ ਧਨ ਦੇ ਦੇਵਤਾ ਭਗਵਾਨ ਕੁਬੇਰ ਅਤੇ ਮਾਤਾ ਸਰਸਵਤੀ ਦੀ ਪੂਜਾ ਵੀ ਕੀਤੀ ਜਾਂਦੀ ਹੈ। ਦੀਵਾਲੀ ਤੇ ਗਣੇਸ਼ ਲక్ష్ਮੀ ਪੂਜਨ ਦਾ ਸ਼ੁਭ ਮਹੂਰਤ ਸ਼ਾਮ ਸੱਤ ਵੱਜ ਕੇ ਅੱਠ ਮਿੰਟ ਤੋਂ ਰਾਤ ਅੱਠ ਵੱਜ ਕੇ ਅਠਾਰਾਂ ਮਿੰਟ ਤੱਕ ਰਹੇਗਾ। ਦੋਸਤੋ, ਆਓ ਜਾਣਦੇ ਹਾਂ ਮਾਤਾ ਲక్ష్ਮੀ ਦੀ ਪੂਜਾ ਵਿੱਚ ਕਿਹੜੀ ਗਲਤੀ ਨਹੀਂ ਕਰਨੀ ਚਾਹੀਦੀ। ਕਿਹਾ ਜਾਂਦਾ ਹੈ ਕਿ ਦੀਵਾਲੀ ਤੇ ਇਹ ਤਿੰਨ ਚੀਜ਼ਾਂ ਮਹਾਲਕਸ਼ਮੀ ਦੀ ਪੂਜਾ ਵਿੱਚ ਕਦੇ ਸ਼ਾਮਲ ਨਹੀਂ ਕਰਨੀਆਂ ਚਾਹੀਦੀਆਂ। ਇਸ ਨਾਲ ਵਿਅਕਤੀ ਨੂੰ ਘੋਰ ਪਾਪ ਲੱਗਦਾ ਹੈ ਤੇ ਦੀਵਾਲੀ ਦਾ ਤਿਉਹਾਰ ਤੇ ਪੂਜਾ ਪਾਠ ਭੰਗ ਹੋ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਮਾਤਾ ਲక్ష్ਮੀ ਬਹੁਤ ਹੀ ਚੰਚਲ ਸੁਭਾਅ ਦੀ ਹੈ। ਮਾਤਾ ਰਾਣੀ ਨੂੰ ਪ੍ਰਸੰਨ ਕਰਨਾ ਇੰਨਾ ਸੌਖਾ ਨਹੀਂ ਹੁੰਦਾ, ਪਰ ਜੋ ਵਿਅਕਤੀ ਮਾਤਾ ਰਾਣੀ ਨੂੰ ਪ੍ਰਸੰਨ ਕਰ ਲੈਂਦਾ ਹੈ ਉਹ ਅਚਲ ਸੰਪਤੀ ਦਾ ਮਾਲਕ ਬਣ ਜਾਂਦਾ ਹੈ। ਉਸ ਤੇ ਮਾਤਾ ਲక్ష్ਮੀ ਦੀ ਕਿਰਪਾ ਬਹੁਤ ਜ਼ੋਰ ਸ਼ੋਰ ਨਾਲ ਵਰਦੀ ਹੈ। ਜੋ ਵਿਅਕਤੀ ਖਾਸ ਤੌਰ ਤੇ ਦੀਵਾਲੀ ਤੇ ਮਾਤਾ ਲక్ష్ਮੀ ਨੂੰ ਪ੍ਰਸੰਨ ਕਰ ਲੈਂਦਾ ਹੈ ਉਹ ਥੋੜ੍ਹੇ ਸਮੇਂ ਵਿੱਚ ਧਨੀ ਹੋ ਜਾਂਦਾ ਹੈ।
ਤੇ ਰਾਜਾ ਬਣ ਜਾਂਦਾ ਹੈ। ਮਾਤਾ ਲਕਸ਼ਮੀ ਉਸੇ ਘਰ ਵਿੱਚ ਵਾਸ ਕਰਦੀ ਹੈ ਜਿੱਥੇ ਸੱਚੇ ਹਿਰਦੇ ਨਾਲ ਮਾਂ ਦੀ ਭਗਤੀ ਹੁੰਦੀ ਹੈ, ਪੂਜਾ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਲ ਭਰ ਦੇ ਇਸ ਤਿਉਹਾਰ ਵਿੱਚ ਮਾਤਾ ਲਕਸ਼ਮੀ ਦੀ ਪੂਜਾ ਵਿੱਚ ਇਹ ਤਿੰਨ ਚੀਜ਼ਾਂ ਮਾਤਾ ਰਾਣੀ ਨੂੰ ਕਦੇ ਨਹੀਂ ਚੜਾਉਣੀਆਂ ਚਾਹੀਦੀਆਂ, ਨਹੀਂ ਤਾਂ ਤੁਹਾਨੂੰ ਬਰਬਾਦ ਹੋਣ ਵਿੱਚ ਕੋਈ ਨਹੀਂ ਰੋਕ ਸਕਦਾ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਸਦਾ ਸਦਾ ਲਈ ਤੁਹਾਡਾ ਘਰ ਛੱਡ ਦਿੰਦੀ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ ਦੋਸਤੋ। ਗਰੁੜ ਪੁਰਾਣ ਵਿੱਚ ਦੱਸਿਆ ਗਿਆ ਹੈ ਕਿ ਦੀਵਾਲੀ ਦੇ ਤਿਉਹਾਰ ਤੇ ਜਾਂ ਕਿਸੇ ਵੀ ਧਾਰਮਿਕ ਤਿਉਹਾਰ ਤੇ ਉਧਾਰ ਲੈ ਕੇ ਦੀਵਾਲੀ ਨਹੀਂ ਮਨਾਉਣੀ ਚਾਹੀਦੀ। ਜੋ ਵਿਅਕਤੀ ਉਧਾਰ ਲੈ ਕੇ ਦੀਵਾਲੀ ਮਨਾਉਂਦਾ ਹੈ, ਉਸ ਦੇ ਘਰ ਵਿੱਚ ਹਮੇਸ਼ਾ ਕਰਜ਼ ਦਾ ਵਾਸ ਹੋ ਜਾਂਦਾ ਹੈ। ਉਹ ਵਿਅਕਤੀ ਮਾਤਾ ਲਕਸ਼ਮੀ ਦੀ ਕਿਰਪਾ ਤੋਂ ਵਾਂਝਾ ਹੋ ਜਾਂਦਾ ਹੈ। ਭਾਵੇਂ ਤੁਹਾਡੇ ਕੋਲ ਧਨ ਘੱਟ ਹੋਵੇ, ਪਰ ਸੱਚੇ ਦਿਲ ਨਾਲ ਮਾਂ ਦੀ ਭਗਤੀ ਕਰੋ, ਮਾਤਾ ਰਾਣੀ ਤੁਹਾਡੇ ਸਾਰੇ ਵਿਗੜੇ ਕੰਮ ਜ਼ਰੂਰ ਪੂਰੇ ਕਰੇਗੀ। ਇਸ ਲਈ ਉਧਾਰ ਲੈ ਕੇ ਭਗਵਾਨ ਦੀ ਪੂਜਾ ਨਹੀਂ ਕਰਨੀ ਚਾਹੀਦੀ। ਸ਼ਨੀ ਮਹਾਰਾਜ ਨੇ ਵੀ ਇਸ ਗੱਲ ਨੂੰ ਕਈ ਵਾਰ ਦੁਹਰਾਇਆ ਹੈ, ਜੇ ਤੁਹਾਡੇ ਕੋਲ ਪੈਸੇ ਨਹੀਂ ਹਨ ਤਾਂ ਤੁਸੀਂ ਧਾਰਮਿਕ ਕੰਮ ਨੂੰ ਮੁਲਤਵੀ ਕਰ ਸਕਦੇ ਹੋ। ਦੋਸਤੋ, ਜਦੋਂ ਤੁਸੀਂ ਲਕਸ਼ਮੀ ਜੀ ਤੇ ਗਣੇਸ਼ ਦੀ ਮੂਰਤੀ ਲਿਆਉਂਦੇ ਹੋ ਤਾਂ ਹਮੇਸ਼ਾ ਯਾਦ ਰੱਖੋ ਕਿ ਉਹਨਾਂ ਦੇ ਨਾਲ ਮਾਤਾ ਸਰਸਵਤੀ ਦੀ ਪੂਜਾ ਵੀ ਜ਼ਰੂਰ ਕਰਨੀ ਚਾਹੀਦੀ ਹੈ। ਮੂਰਤੀ ਬਾਜ਼ਾਰ ਤੋਂ ਖਰੀਦਦੇ ਸਮੇਂ ਨਾਲ ਵੇਖ ਲਓ, ਟੁੱਟੀ ਹੋਈ ਜਾਂ ਚਟਕੀ ਹੋਈ ਮੂਰਤੀ ਨਹੀਂ ਹੋਣੀ ਚਾਹੀਦੀ। ਖੰਡਿਤ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ, ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਦੀਵਾਲੀ ਤੇ ਪੂਜਾ ਦੀ ਚੌਂਕੀ ਲਾਲ ਕੱਪੜੇ ਨਾਲ ਵਿਛਾਉਣੀ ਚਾਹੀਦੀ ਹੈ। ਸਫੈਦ, ਕਾਲਾ ਜਾਂ ਨੀਲਾ ਕੱਪੜਾ ਨਹੀਂ ਵਿਛਾਉਣਾ ਚਾਹੀਦਾ। ਲਾਲ ਰੰਗ ਸਰਵ ਸ਼੍ਰੇਸ਼ਟ ਅਤੇ ਮਾਤਾ ਲਕਸ਼ਮੀ ਨੂੰ ਬਹੁਤ ਪਿਆਰਾ ਹੈ। ਦੋਸਤੋ, ਮਾਤਾ ਲਕਸ਼ਮੀ ਦੀ ਪੂਜਾ ਵਿੱਚ ਹਰਾ ਨਾਰੀਅਲ ਨਹੀਂ ਚੜਾਉਣਾ ਚਾਹੀਦਾ। ਇਸ ਸਮੇਂ ਜਟਾਂ ਵਾਲਾ ਨਾਰੀਅਲ ਚੜਾਉਣਾ ਚਾਹੀਦਾ ਹੈ, ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਨਾਰੀਅਲ ਮਾਤਾ ਲਕਸ਼ਮੀ ਦਾ ਪ੍ਰਤੀਕ ਹੈ। ਦੀਵਾਲੀ ਤੇ ਨਾਰੀਅਲ ਘਰ ਵਿੱਚ ਜ਼ਰੂਰ ਲਿਆਉਣਾ ਚਾਹੀਦਾ ਹੈ। ਇਸ ਨਾਲ ਸਾਖਸ਼ਾਤ ਮਾਤਾ ਲਕਸ਼ਮੀ ਦਾ ਆਗਮਨ ਹੁੰਦਾ ਹੈ। ਮਾਤਾ ਰਾਣੀ ਨੂੰ ਫਲਾਂ ਵਿੱਚ ਨਾਸ਼ਪਤੀ ਨਹੀਂ ਚੜਾਉਣੀ ਚਾਹੀਦੀ, ਇਸ ਨਾਲ ਪਾਪ ਲੱਗਦਾ ਹੈ। ਦੋਸਤੋ, ਨਾਸ਼ਪਤੀ ਜਾਨੀ ਨਾਸ਼ ਕਰਨ ਵਾਲੀ, ਇਸ ਲਈ ਸ਼ੁਭ ਸਮੇਂ ਤੇ ਨਾਸ਼ਪਤੀ ਨਹੀਂ ਚੜਾਉਣੀ ਚਾਹੀਦੀ। ਮਾਤਾ ਰਾਣੀ ਦੀ ਪੂਜਾ ਵਿੱਚ ਅਕਸ਼ਤ ਜਾਨੀ ਚੌਲਾਂ ਦਾ ਬਹੁਤ ਮਹੱਤਵ ਹੈ। ਦੀਵਾਲੀ ਤੇ ਚੌਲ ਮਾਤਾ ਰਾਣੀ ਨੂੰ ਜ਼ਰੂਰ ਅਰਪਣ ਕਰਨੇ ਚਾਹੀਦੇ ਹਨ।
ਟੁੱਟੇ ਹੋਏ ਚੌਲ ਨਹੀਂ ਹੋਣੇ ਚਾਹੀਦੇ। ਇਸ ਨਾਲ ਮਾਤਾ ਰਾਣੀ ਨਾਰਾਜ਼ ਹੋ ਜਾਂਦੀ ਹੈ। ਦੀਵਾਲੀ ਤੇ ਘਰ ਦੇ ਚੌਲ ਕਿਸੇ ਨੂੰ ਵੀ ਨਹੀਂ ਦੇਣੇ ਚਾਹੀਦੇ। ਇਸ ਨਾਲ ਮਾਤਾ ਲਕਸ਼ਮੀ ਤੁਹਾਡਾ ਘਰ ਛੱਡ ਸਕਦੀ ਹੈ, ਕਿਉਂਕਿ ਚੌਲ ਮਾਤਾ ਲਕਸ਼ਮੀ ਦਾ ਪ੍ਰਤੀਕ ਹੈ। ਦੋਸਤੋ, ਹਮੇਸ਼ਾ ਯਾਦ ਰੱਖੋ, ਦੀਵਾਲੀ ਦੀ ਪੂਜਾ ਵਿੱਚ ਮਾਤਾ ਲਕਸ਼ਮੀ ਨੂੰ ਤੁਲਸੀ ਨਹੀਂ ਚੜਾਉਣੀ ਚਾਹੀਦੀ, ਕਿਉਂਕਿ ਇਸ ਸਮੇਂ ਲਕਸ਼ਮੀ, ਗਣੇਸ਼ ਅਤੇ ਮਾਤਾ ਸਰਸਵਤੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਲਈ ਦੀਵਾਲੀ ਦੀ ਪੂਜਾ ਵਿੱਚ ਤੁਲਸੀ ਅਰਪਣ ਨਹੀਂ ਕਰਨੀ ਚਾਹੀਦੀ। ਦੀਵਾਲੀ ਤੇ ਲਸਣ ਪਿਆਜ਼ ਦਾ ਖਾਣਾ ਨਹੀਂ ਬਣਾਉਣਾ ਚਾਹੀਦਾ। ਇਸ ਸਮੇਂ ਹਲਵਾ, ਖੀਰ, ਪੂੜੀ ਆਦਿ ਬਣਾਉਣਾ ਚਾਹੀਦਾ ਹੈ, ਕਿਉਂਕਿ ਇਹ ਖਾਣਾ ਮਾਤਾ ਨੂੰ ਭੋਗ ਲੱਗਦਾ ਹੈ ਇਸ ਖਾਣੇ ਦਾ। ਇਸ ਲਈ ਇਸ ਦਿਨ ਮਾਸ, ਮੁਦਰਾ, ਲਸਣ, ਪਿਆਜ਼ ਦਾ ਖਾਣਾ ਘਰ ਵਿੱਚ ਨਹੀਂ ਲਿਆਉਣਾ ਚਾਹੀਦਾ। ਅਜਿਹੇ ਸ਼ੁਭ ਮਹੂਰਤ ਤੇ ਅਸ਼ੁਭ ਕੰਮ ਨਾ ਕਰੋ। ਦੋਸਤੋ, ਸ਼ਾਸਤਰਾਂ ਅਨੁਸਾਰ ਮੰਨਿਆ ਗਿਆ ਹੈ ਕਿ ਦੀਵਾਲੀ ਦੇ ਦਿਨ ਇੱਕ ਔਰਤ ਨੂੰ ਲਾਲ, ਗੁਲਾਬੀ, ਪੀਲਾ ਜਾਂ ਭਗਵਾ ਰੰਗ ਦੇ ਕੱਪੜੇ ਨਹੀਂ ਪਹਿਨਣੇ ਚਾਹੀਦੇ। ਲਕਸ਼ਮੀ ਪੂਜਨ ਵਿੱਚ ਸੁਹਾਗਣ ਔਰਤ ਨੂੰ ਸਫੈਦ ਰੰਗ ਨਹੀਂ ਪਹਿਨਣਾ ਚਾਹੀਦਾ। ਇਹ ਰੰਗ ਵਿਧਵਾ ਰੂਪ ਮੰਨਿਆ ਜਾਂਦਾ ਹੈ ਤੇ ਕਾਲੇ ਰੰਗ ਦੇ ਕੱਪੜੇ ਪਹਿਨ ਕੇ ਵੀ ਪੂਜਾ ਨਹੀਂ ਕਰਨੀ ਚਾਹੀਦੀ। ਇਹ ਸ਼ੁਭ ਨਹੀਂ ਮੰਨਿਆ ਜਾਂਦਾ। ਦੋਸਤੋ, ਕਾਲਾ ਰੰਗ ਸ਼ਨੀ ਦਾ ਪ੍ਰਤੀਕ ਹੁੰਦਾ ਹੈ। ਮਾਤਾ ਲਕਸ਼ਮੀ ਨੂੰ ਲਾਲ ਕੱਪੜੇ ਬਹੁਤ ਪਿਆਰੇ ਹਨ। ਦੀਵਾਲੀ ਦੇ ਸੁਹਾਗਣ ਔਰਤਾਂ ਨੂੰ ਆਪਣੀ ਮਾਂਗ ਵਿੱਚ ਭਰਪੂਰ ਸੰਧੂਰ ਭਰਨਾ ਚਾਹੀਦਾ ਹੈ। ਪੈਰਾਂ ਵਿੱਚ ਪਾਇਲ ਅਤੇ ਸ਼ਿੰਗਾਰ ਆਦਿ ਹੋਣਾ ਚਾਹੀਦਾ ਹੈ। ਇਸ ਨਾਲ ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੁੰਦੀ ਹੈ ਦੋਸਤੋ, ਤੇ ਤੁਹਾਨੂੰ ਧਨ ਧਨ ਨਾਲ ਮਾਲਾਮਾਲ ਕਰ ਦਿੰਦੀ ਹੈ ਮਾਤਾ ਲਕਸ਼ਮੀ। ਨਾਲ ਹੀ ਲਕਸ਼ਮੀ ਪੂਜਨ ਵਿੱਚ ਪੂਜਾ ਕਰਦੇ ਸਮੇਂ ਅੰਗੜਾਈ ਜਾਂ ਜਮਾਈ ਨਹੀਂ ਲੈਣੀ ਚਾਹੀਦੀ। ਜੇ ਤੁਸੀਂ ਸਰੀਰਕ ਤੌਰ ਤੇ ਸਿਹਤਮੰਦ ਨਹੀਂ ਹੋ ਤਾਂ ਲਕਸ਼ਮੀ ਪੂਜਨ ਕਿਸੇ ਹੋਰ ਤੋਂ ਕਰਵਾ ਲਓ। ਮਾਸਿਕ ਧਰਮ ਦੌਰਾਨ ਲਕਸ਼ਮੀ ਪੂਜਨ ਨਹੀਂ ਕਰਨਾ ਚਾਹੀਦਾ। ਇਸ ਲਈ ਇਸ ਦਾ ਵੀ ਬਹੁਤ ਵੱਡਾ ਪਾਪ ਲੱਗਦਾ ਹੈ ਦੋਸਤੋ। ਅਜਿਹੇ ਸਮੇਂ ਵਿੱਚ ਤੁਸੀਂ ਪੂਜਾ ਵਿੱਚ ਬੈਠ ਸਕਦੇ ਹੋ, ਪਰ ਮਾਤਾ ਦੀ ਮੂਰਤੀ ਨੂੰ ਸਪਰਸ਼ ਨਾ ਕਰੋ, ਉਸ ਨੂੰ ਛੂਹੋ ਨਾ। ਅਜਿਹੇ ਸਮੇਂ ਵਿੱਚ ਪੂਜਾ ਪਾਠ ਕਿਸੇ ਹੋਰ ਨਾਲ ਕਰਵਾ ਸਕਦੇ ਹੋ। ਦੀਵਾਲੀ ਦੇ ਦਿਨ ਤੁਸੀਂ ਦੀਪ ਜਗਾ ਸਕਦੇ ਹੋ, ਪਰ ਮਾਤਾ ਦੀ ਮੂਰਤੀ ਨੂੰ ਸਪਰਸ਼ ਨਾ ਕਰੋ। ਇਸ ਦਿਨ ਨੀਲੇ ਕੱਪੜੇ ਪਹਿਨ ਕੇ ਪੂਜਾ ਨਹੀਂ ਕਰਨੀ ਚਾਹੀਦੀ। ਇਹ ਸ਼ੁਭ ਨਹੀਂ ਮੰਨਿਆ ਜਾਂਦਾ। ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਹਰ ਔਰਤ ਨੂੰ ਦੀਵਾਲੀ ਦੀ ਪੂਜਾ ਕਰਨ ਦਾ ਅਧਿਕਾਰ ਨਹੀਂ ਹੁੰਦਾ? ਜੀ ਹਾਂ ਦੋਸਤੋ, ਇਹ ਸੁਣ ਕੇ ਸ਼ਾਇਦ ਅਜੀਬ ਲੱਗੇ, ਪਰ ਸ਼ਾਸਤਰਾਂ ਵਿੱਚ ਕੁਝ ਅਜਿਹੀਆਂ ਔਰਤਾਂ ਦਾ ਜ਼ਿਕਰ ਕੀਤਾ ਗਿਆ ਹੈ ਜਿਨ੍ਹਾਂ ਨੂੰ ਲਕਸ਼ਮੀ ਪੂਜਾ ਦਾ ਸੰਕਲਪ ਲੈਣਾ ਚਾਹੀਦਾ ਹੈ, ਨਹੀਂ ਤਾਂ ਇਸ ਦੇ ਉਲਟ ਨਤੀਜੇ ਹੋ ਸਕਦੇ ਹਨ। ਕਿਹਾ ਜਾਂਦਾ ਹੈ ਕਿ ਦੀਵਾਲੀ ਦੀ ਰਾਤ ਕੋਈ ਸਧਾਰਨ ਰਾਤ ਨਹੀਂ ਹੁੰਦੀ। ਇਹ ਮਹਾਲਕਸ਼ਮੀ ਦੇ ਅਵਤਰਨ ਦੀ ਤਿਥੀ ਹੈ ਦੋਸਤੋ। ਜਦੋਂ ਮਾਤਾ ਲਕਸ਼ਮੀ ਸਵੈ ਪ੍ਰਿਥੀ ਤੋਂ ਆਉਂਦੀ ਹੈ ਤਾਂ ਆਪਣੇ ਯੋਗ ਭਗਤਾਂ ਦੇ ਘਰ ਵਿੱਚ ਵਾਸ ਕਰਦੀ ਹੈ।
ਇਸ ਲਈ ਇਸ ਦਿਨ ਮਨੁੱਖ ਦੇ ਕਰਮ, ਵਿਚਾਰ ਅਤੇ ਸਥਿਤੀ ਬਹੁਤ ਮਹੱਤਵ ਰੱਖਦੀ ਹੈ। ਪਹਿਲਾਂ ਜਿਨ੍ਹਾਂ ਔਰਤਾਂ ਦੇ ਮਨ ਵਿੱਚ ਦਵੇਸ਼, ਈਰਖਾ, ਕੁੱਟ ਬਾਣੀ ਦਾ ਵਾਸ ਹੁੰਦਾ ਹੈ, ਉਸ ਨੂੰ ਇਸ ਰਾਤ ਲక్ష్ਮੀ ਪੂਜਨ ਨਹੀਂ ਕਰਨਾ ਚਾਹੀਦਾ, ਕਿਉਂਕਿ ਲక్ష్ਮੀ ਉੱਥੇ ਨਹੀਂ ਰਹਿੰਦੀ ਜਿੱਥੇ ਮਨ ਅਸ਼ੁੱਧ ਹੋਵੇ। ਜਿਸ ਘਰ ਵਿੱਚ ਬਾਣੀ ਤੋਂ ਅਪਸ਼ਬਦ, ਕੁੱਟ ਬੋਲ ਜਾਂ ਝਗੜਾ ਹੁੰਦਾ ਹੈ, ਉੱਥੋਂ ਦੀ ਪੂਜਾ ਅਧੂਰੀ ਮੰਨੀ ਜਾਂਦੀ ਹੈ। ਅਜਿਹੀ ਔਰਤ ਜੇ ਦੀਪਕ ਜਗਾ ਕੇ ਵੀ ਪੂਜਾ ਕਰੇ ਤਾਂ ਉਹ ਦੀਪਕ ਸ਼ੁਭ ਫਲ ਨਹੀਂ ਦਿੰਦਾ, ਸਗੋਂ ਘਰ ਦੀ ਸ਼ਾਂਤੀ ਨੂੰ ਭੰਗ ਕਰ ਦਿੰਦਾ ਹੈ। ਦੂਜਾ, ਜਿਨ੍ਹਾਂ ਔਰਤਾਂ ਦੇ ਜੀਵਨ ਵਿੱਚ ਉਸ ਸਮੇਂ ਅਸੋਚ ਕਾਲ ਯਾਨੀ ਸੁੱਧੀ ਦੀ ਅਵਧੀ ਪੂਰੀ ਨਹੀਂ ਹੋਈ, ਉਸ ਨੂੰ ਦੀਵਾਲੀ ਦੀ ਪੂਜਾ ਤੋਂ ਵਿਰਤ ਰਹਿਣਾ ਚਾਹੀਦਾ ਹੈ। ਸ਼ਾਸਤਰਾਂ ਅਨੁਸਾਰ ਜਦੋਂ ਸਰੀਰ ਜਾਂ ਮਨ ਅਸ਼ੁੱਧ ਹੋਵੇ ਤਾਂ ਪੂਜਾ ਦਾ ਪ੍ਰਬਲ ਉਲਟ ਪੈ ਸਕਦਾ ਹੈ। ਮਾਤਾ ਲక్ష్ਮੀ ਦੀ ਉਪਾਸਨਾ ਪਵਿੱਤਰ ਮੰਗਦੀ ਹੈ ਅਤੇ ਇਹ ਪਵਿੱਤਰਤਾ ਸਿਰਫ ਸਰੀਰ ਤੋਂ ਨਹੀਂ, ਵਿਚਾਰਾਂ ਤੋਂ ਵੀ ਜ਼ਰੂਰੀ ਹੈ। ਤੀਜਾ, ਜਿਨ੍ਹਾਂ ਔਰਤਾਂ ਦੇ ਘਰ ਵਿੱਚ ਉਸ ਸਮੇਂ ਕੋਈ ਮੌਤ, ਸ਼ੋਕ ਜਾਂ ਸੂਤਕ ਚੱਲ ਰਿਹਾ ਹੋਵੇ, ਉਸ ਨੂੰ ਉਸ ਸਾਲ ਦੀਵਾਲੀ ਦੀ ਪੂਜਾ ਨਹੀਂ ਕਰਨੀ ਚਾਹੀਦੀ, ਕਿਉਂਕਿ ਸ਼ੋਕ ਕਾਲ ਵਿੱਚ ਕੀਤੀ ਗਈ ਪੂਜਾ ਸ਼ਾਸਤਰ ਸੰਮਤ ਨਹੀਂ ਮੰਨੀ ਜਾਂਦੀ। ਮਾਤਾ ਲక్ష్ਮੀ ਦਾ ਆਹਵਾਨ ਉਲਾਸ, ਪ੍ਰੇਮ ਅਤੇ ਆਨੰਦ ਵਿੱਚ ਕੀਤਾ ਜਾਂਦਾ ਹੈ। ਜਿੱਥੇ ਮਨ ਵਿੱਚ ਸ਼ੋਕ ਜਾਂ ਦੁੱਖ ਹੋਵੇ, ਉੱਥੇ ਉਹ ਸ਼ਕਤੀਆਂ ਸਰਗਰਮ ਨਹੀਂ ਹੁੰਦੀਆਂ। ਇਸ ਤੋਂ ਇਲਾਵਾ ਗਰਭਵਤੀ ਔਰਤਾਂ ਜੇ ਸਰੀਰਕ ਤੌਰ ਤੇ ਅਕਸ਼ਤ ਹਨ ਜਾਂ ਪੂਜਾ ਦੌਰਾਨ ਲੰਮੇ ਸਮੇਂ ਤੱਕ ਬੈਠਣ ਵਿੱਚ ਅਸਮਰੱਥ ਹਨ, ਤਾਂ ਉਹਨਾਂ ਨੂੰ ਸਿਰਫ ਮਾਨਸਿਕ ਪੂਜਾ ਕਰਨੀ ਚਾਹੀਦੀ ਹੈ। ਦੀਪਕ ਵਿੱਚ ਮੰਤਰ ਕਿਸੇ ਹੋਰ ਪਰਿਵਾਜਨ ਤੋਂ ਕਰਵਾਏ ਜਾ ਸਕਦੇ ਹਨ। ਸ਼ਾਸਤਰ ਕਹਿੰਦੇ ਹਨ ਕਿ ਭਾਵ ਸਭ ਤੋਂ ਵੱਡਾ ਕਰਮ ਆਪਣਾ ਜਿਸਮ ਹੈ, ਪਰ ਸਰੀਰ ਦੀ ਥਕਾਵਟ ਜਾਂ ਐਸੀ ਜਾਂ ਪੂਜਾ ਦੀ ਸ਼ੁੱਧਤਾ ਤੋਂ ਰੁਕਾਵਟ ਬਣ ਜਾਂਦੀ ਹੈ। ਅਤੇ ਸਭ ਤੋਂ ਮਹੱਤਵਪੂਰਨ ਗੱਲ, ਜੋ ਔਰਤਾਂ ਦੀਵਾਲੀ ਦੀ ਰਾਤ ਬਿਨਾਂ ਨਹਾਤੇ, ਬਿਨਾਂ ਸ਼ੁੱਧ ਵਸਤਰ ਜਾਂ ਬਿਨਾਂ ਸੰਕਲਪ ਤੇ ਸਿਰਫ ਪਰੰਪਰਾਵਾਂ ਨਿਭਾਉਣ ਲਈ ਪੂਜਾ ਕਰਦੀਆਂ ਹਨ, ਉਹਨਾਂ ਨੂੰ ਲਾਭ ਨਹੀਂ ਮਿਲਦਾ। ਮਾਤਾ ਲక్ష్ਮੀ ਦੀ ਆਰਾਧਨਾ ਵਿੱਚ ਨਿਯਮ, ਸਮਾਂ ਅਤੇ ਸ਼ਰਧਾ ਸਭ ਤੋਂ ਜ਼ਰੂਰੀ ਤੱਤ ਹੈ। ਬਿਨਾਂ ਭਾਵ, ਬਿਨਾਂ ਵਿਸ਼ਵਾਸ ਪੂਜਾ ਸਿਰਫ ਇੱਕ ਕਿਰਿਆ ਰਹਿ ਜਾਂਦੀ ਹੈ, ਜਿਸ ਦਾ ਕੋਈ ਅਧਿਆਤਮਕ ਫਲ ਨਹੀਂ ਮਿਲਦਾ। ਇਸ ਲਈ ਜੇ ਕਿਸੇ ਔਰਤ ਨੂੰ ਲੱਗਦਾ ਹੈ ਕਿ ਉਹ ਇਸ ਸਮੇਂ ਕਿਸੇ ਮਾਨਸਿਕ ਕਲੇਸ਼, ਰੋਗ ਜਾਂ ਸ਼ੋਕ ਦੀ ਸਥਿਤੀ ਵਿੱਚ ਹੈ, ਤਾਂ ਬਿਹਤਰ ਹੋਵੇ ਕਿ ਉਹ ਪੂਜਾ ਕਿਸੇ ਹੋਰ ਤੋਂ ਕਰਾ ਲਵੇ ਜਾਂ ਖੁਦ ਨਾ ਕਰੇ, ਸਗੋਂ ਕਿਸੇ ਹੋਰ ਦੇ ਹੱਥੀਂ ਤੋਂ ਕਰਵਾ ਸਕਦੀ ਹੈ। ਮਾਤਾ ਲక్ష్ਮੀ ਕਰੁਣਾਮਈ ਹੈ, ਉਹ ਮਨ ਦਾ ਭਾਵ ਵੇਖਦੀ ਹੈ, ਕਰਮ ਨਹੀਂ। ਇਸ ਲਈ ਸੱਚੇ ਮਨ ਨਾਲ ਜੈ ਮਾਤਾ ਲక్ష్ਮੀ ਦਾ ਨਾਮ ਲੈ ਕੇ ਜੋ ਔਰਤ ਆਰਾਧਨਾ ਕਰਦੀ ਹੈ, ਉਹ ਪੁੰਨ ਪ੍ਰਾਪਤ ਕਰ ਲੈਂਦੀ ਹੈ, ਭਾਵ ਉਹ ਦੀਪ ਨੂੰ ਜਗਾ ਸਕੇ।
ਦੋਸਤੋ, ਲక్ష్ਮੀ ਪੂਜਨ ਵਿੱਚ ਇਸ ਗੱਲ ਦਾ ਧਿਆਨ ਜ਼ਰੂਰੀ ਹੈ, ਚਾਂਦੀ ਜਾਂ ਸੋਨੇ ਦਾ ਸਿੱਕਾ ਰੱਖ ਕੇ ਪੂਜਾ ਸੰਪੰਨ ਹੁੰਦੀ ਹੈ। ਜੇ ਤੁਹਾਡੇ ਕੋਲ ਚਾਂਦੀ ਜਾਂ ਸੋਨੇ ਦਾ ਸਿੱਕਾ ਨਹੀਂ ਹੈ ਤਾਂ ਤੁਸੀਂ ਇੱਕ ਰੁਪਏ ਦਾ ਸਿੱਕਾ ਵੀ ਰੱਖ ਸਕਦੇ ਹੋ। ਹਮੇਸ਼ਾ ਯਾਦ ਰੱਖੋ, ਮਾਤਾ ਲక్ష్ਮੀ ਦੀ ਪੂਜਾ ਵਿੱਚ ਧਨ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਤੋਂ ਬਗੈਰ ਪੂਜਾ ਅਧੂਰੀ ਮੰਨੀ ਜਾਂਦੀ ਹੈ, ਕਿਉਂਕਿ ਇਹ ਧਨ ਦੀ ਦੇਵੀ ਹੈ। ਦੋਸਤੋ, ਮੰਨਿਆ ਜਾਂਦਾ ਹੈ ਕਿ ਦੀਵਾਲੀ ਦੇ ਦਿਨ ਮਾਤਾ ਨੂੰ ਕਮਲ ਦਾ ਫੁੱਲ ਜ਼ਰੂਰ ਅਰਪਣ ਕਰਨਾ ਚਾਹੀਦਾ ਹੈ, ਕਿਉਂਕਿ ਕਮਲ ਦੇ ਫੁੱਲ ਤੇ ਬੈਠ ਕੇ ਹੀ ਮਾਤਾ ਪ੍ਰਗਟ ਹੋਈ ਸੀ। ਕਮਲ ਦਾ ਫੁੱਲ ਮਾਤਾ ਦਾ ਵਾਹਨ ਹੈ, ਇਸ ਲਈ ਦੀਵਾਲੀ ਤੇ ਮਾਤਾ ਨੂੰ ਕਮਲ ਦਾ ਫੁੱਲ ਅਤੇ ਗੁਲਾਬ ਦਾ ਫੁੱਲ ਜ਼ਰੂਰ ਅਰਪਣ ਕਰਨਾ ਚਾਹੀਦਾ ਹੈ। ਇਸ ਨਾਲ ਮਾਤਾ ਲక్ష్ਮੀ ਬਹੁਤ ਪ੍ਰਸੰਨ ਹੁੰਦੀ ਹੈ। ਮਾਤਾ ਨੂੰ ਕਮਲ ਦਾ ਫੁੱਲ ਬਹੁਤ ਪਿਆਰਾ ਹੈ। ਦੀਵਾਲੀ ਤੇ ਭਗਵਾਨ ਗਣੇਸ਼ ਨੂੰ ਦੁਰਵਾ ਘਾਹ ਜ਼ਰੂਰ ਅਰਪਣ ਕਰਨਾ ਚਾਹੀਦਾ ਹੈ। ਇਸ ਨਾਲ ਵਿਅਕਤੀ ਦਾ ਭਾਗ ਚਮਕ ਜਾਂਦਾ ਹੈ। ਭਗਵਾਨ ਗਣੇਸ਼ ਬਹੁਤ ਪ੍ਰਸੰਨ ਹੁੰਦੇ ਹਨ। ਯਾਦ ਰੱਖੋ, ਸੁੱਕੇ ਅਤੇ ਮੁਰਝਾਏ ਫੁੱਲ ਮਾਤਾ ਰਾਣੀ ਨੂੰ ਅਰਪਣ ਨਹੀਂ ਕਰਨੇ ਚਾਹੀਦੇ, ਇਹ ਸ਼ੁਭ ਨਹੀਂ ਮੰਨਿਆ ਜਾਂਦਾ। ਦੋਸਤੋ, ਇਹ ਪੰਜ ਰੰਗਾਂ ਦੇ ਫਲ ਅਤੇ ਪੰਜ ਰੰਗਾਂ ਦੀਆਂ ਮਠਿਆਈਆਂ ਜ਼ਰੂਰ ਹੋਣੀਆਂ ਚਾਹੀਦੀਆਂ ਹਨ। ਜੇ ਤੁਹਾਡੇ ਕੋਲ ਪੰਜ ਰੰਗਾਂ ਦੇ ਫਲ ਅਤੇ ਮਠਿਆਈਆਂ ਨਹੀਂ ਹਨ ਤਾਂ ਤੁਸੀਂ ਮਾਤਾ ਨੂੰ ਪਤਾਸੇ ਵੀ ਚੜ੍ਹਾ ਸਕਦੇ ਹੋ। ਤੁਸੀਂ ਆਪਣੇ ਮਨ ਅਨੁਸਾਰ ਸੱਚੀ ਸ਼ਰਧਾ ਨਾਲ ਈਸ਼ਵਰ ਨੂੰ ਭੋਗ ਲਗਾ ਸਕਦੇ ਹੋ। ਸੱਚੇ ਦਿਲ ਨਾਲ ਮਾਤਾ ਨੂੰ ਜੋ ਵੀ ਅਰਪਣ ਕਰੋਗੇ ਉਹ ਕਈ ਗੁਣਾ ਫਲਦਾਇਕ ਹੁੰਦਾ ਹੈ। ਮਾਤਾ ਲక్ష్ਮੀ ਨੂੰ ਸੱਚੀ ਭਗਤੀ ਨਾਲ ਬਹੁਤ ਲਗਾਵ ਹੈ। ਜੇ ਤੁਹਾਡੀ ਸੱਚੀ ਭਗਤੀ ਨਹੀਂ ਹੈ ਤਾਂ ਤੁਹਾਡੇ ਕਰੋੜਾਂ ਰੁਪਏ ਵੀ ਵਿਅਰਥ ਹਨ। ਮਾਤਾ ਨੂੰ ਸੱਚੀ ਸ਼ਰਧਾ ਨਾਲ ਕੁਝ ਵੀ ਅਰਪਣ ਕਰੋਗੇ ਤਾਂ ਮਾਤਾ ਰਾਣੀ ਬਹੁਤ ਖੁਸ਼ ਹੁੰਦੀ ਹੈ ਅਤੇ ਸਦਾ ਉਸੇ ਘਰ ਵਿੱਚ ਵਾਸ ਕਰਦੀ ਹੈ ਜੋ ਸੱਚੀ ਸ਼ਰਧਾ ਨਾਲ ਪੂਜਾ ਪਾਠ ਕਰਦਾ ਹੋਵੇ। ਦੋਸਤੋ, ਲక్ష్ਮੀ ਪੂਜਨ ਵਿੱਚ ਦੀਪਕ ਸੱਜੇ ਪਾਸੇ ਹੋਣਾ ਚਾਹੀਦਾ ਹੈ, ਉਸ ਵਿੱਚ ਜਗਦੀ ਜੋਤ ਨਾਲ ਹੋਣੀ ਚਾਹੀਦੀ ਹੈ। ਧੂਪ ਅਤੇ ਅਗਰਬੱਤੀ ਖੱਬੇ ਪਾਸੇ ਹੋਣੇ ਚਾਹੀਦੇ ਨੇ। ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਸ਼ਾਸਤਰਾਂ ਅਨੁਸਾਰ ਦੀਵਾਲੀ ਦੇ ਦਿਨ ਮਾਤਾ ਨੂੰ ਸਫੈਦ ਫੁੱਲ ਨਹੀਂ ਚੜਾਉਣੇ ਚਾਹੀਦੇ। ਇਸ ਨਾਲ ਮਾਤਾ ਰਾਣੀ ਨਾਰਾਜ਼ ਹੋ ਜਾਂਦੀ ਹੈ, ਕਿਉਂਕਿ ਸਫੈਦ ਰੰਗ ਬਰੈਂਗ ਹੁੰਦਾ ਹੈ। ਦੇਵੀ ਲక్ష్ਮੀ ਸੁਹਾਗਣ ਹੈ, ਉਸ ਦਾ ਸੁਹਾਗ ਅਜਰ ਅਮਰ ਹੈ। ਇਸ ਲਈ ਮਾਤਾ ਨੂੰ ਲਾਲ ਰੰਗ ਬਹੁਤ ਪਿਆਰਾ ਹੈ। ਸਫੈਦ ਫੁੱਲ ਅਤੇ ਸਫੈਦ ਕੱਪੜਾ ਮਾਤਾ ਨੂੰ ਕਦੇ ਅਰਪਣ ਨਹੀਂ ਕਰਨਾ ਚਾਹੀਦਾ। ਇਹ ਬਹੁਤ ਵੱਡਾ ਪਾਪ ਲੱਗਦਾ ਹੈ ਤੇ ਅਜਿਹੇ ਨਾਲ ਤੁਹਾਡੀ ਪੂਜਾ ਭੰਗ ਹੋ ਜਾਂਦੀ ਹੈ। ਦੋਸਤੋ, ਜੇ ਤੁਸੀਂ ਧਨ ਤੇਰਸ ਦੇ ਦਿਨ ਸੱਤ ਮੁਖੀ ਰੁਦਰਾਕਸ਼ ਘਰ ਲਿਆਉਂਦੇ ਹੋ ਅਤੇ ਫਿਰ ਉਸ ਦੀ ਵਿਧੀ ਵਿਧਾਨ ਨਾਲ ਪੂਜਾ ਕਰਦੇ ਹੋ ਜਾਂ ਭਗਵਾਨ ਸ਼ਿਵ ਦੀ ਪੂਜਾ ਵਿੱਚ ਇਸ ਰੁਦਰਾਕਸ਼ ਨੂੰ ਵਰਤਦੇ ਹੋ, ਕਿਸੇ ਵੀ ਮੰਤਰ ਦਾ ਜਾਪ ਕਰਦੇ ਹੋ, ਤਾਂ ਇਸ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਪਰੇਸ਼ਾਨੀ ਨਹੀਂ ਆਉਂਦੀ, ਕਿਸੇ ਵੀ ਤਰ੍ਹਾਂ ਦਾ ਹੀ ਅਕਾਲ ਮੌਤ ਨਹੀਂ ਹੁੰਦੀ, ਕਿਉਂਕਿ ਦੀਵਾਲੀ ਦੀਪਾਂ ਦਾ ਤਿਉਹਾਰ ਹੈ ਅਤੇ ਇਸ ਦਿਨ ਆਪਣੇ ਸਮਰੱਥ ਅਨੁਸਾਰ ਘਰ ਵਿੱਚ ਦੀਪਕ ਜਲਾਏ ਜਾਂਦੇ ਹਨ। ਤਾਂ ਦੋਸਤੋ, ਇਸ ਕਰਕੇ ਇਸ ਦੀਵਾਲੀ ਤੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ। ਤੇ ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਤੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।